ਆ ਜਾ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਰਣਜੀਤ ਸਿੰਘ।
ਸਰ, ਜਿਹੜਾ ਅੱਜ ਤੁਸੀਂ ਧਰਨੇ ਤੇ ਪਹੁੰਚੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹ ਧਰਨਾ ਜੋ ਇਹ ਇਹਨਾਂ ਨਾਲ ਜ਼ਬਰਦਸਤ ਹੋਇਆ, ਮਾਰਿਆ ਇਹਨਾਂ ਨੂੰ, ਕੁੱਟਿਆ ਮਾਰਿਆ, ਬਹੁਤ ਜ਼ੁਲਮ ਕਰਿਆ ਸੀ। ਅਸੀਂ ਉਸ ਸੰਬੰਧ 2.5 ਸਾਲ ਹੋ ਗਏ, ਅਸੀਂ ਇਨਸਾਫ ਮੰਗਦੇ ਹਾਂ, ਇੱਥੇ ਬੈਠੇ ਹਾਂ। ਜਿਹੜਾ ਗੁਰਿੰਦਰ ਬੱਲ ਸੀ, ਇਹਨੇ ਇੰਨਾ ਜ਼ੁਲਮ ਕਰਿਆ, ਹੱਦੋਂ ਉਪਰੰਤ ਜੋ ਪੁਲਿਸ ਵਾਲੇ ਜ਼ੁਲਮ ਕਰਦੇ ਸੀ, ਇਹਨਾਂ ਨੇ ਮੁੰਡੇ ਨੌਜਵਾਨ ਵੀ ਮਾਰੇ ਆ, ਇਹਨਾਂ ਦੇ ਕੰਨਿਆਂ ਦੇ ਵੀ, ਕੁੜੀਆਂ ਦੇ ਵੀ ਜ਼ਬਰ ਕਰਿਆ। ਅਸੀਂ ਉਸ ਸੰਬੰਧ ਦੇ ਵਿੱਚ ਇੱਥੇ ਬੈਠੇ 2.5 ਸਾਲ ਤੋਂ ਮੋਰਚਾ ਲੱਗੇ, 2.5, 2.75 ਸਾਲ ਹੋ ਗਏ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਇੰਨੀ ਕੋਈ ਸਰਕਾਰ ਸਾਨੂੰ ਕੋਈ ਇਨਸਾਫ ਦੇਣ ਤੋਂ ਆਨਾਕਾਨੀ ਕਰਦੀ।
ਸਰ, ਜਦੋਂ ਦਾ ਇਹ ਧਰਨਾ ਲੱਗਾ, ਕੋਈ ਇੱਥੇ ਲੀਡਰ ਨੇ ਆ ਕੇ ਗੇੜਾ ਮਾਰਿਆ ਜੀ ਕਿਸੇ ਨੇ?
ਨਾ, ਜਿਵੇਂ ਨਾ ਪਹਿਲਾਂ ਇੱਕ ਦੋ ਵਾਰੀ ਆਈ ਸੀ ਮਾਣੂਕੇ ਵਾਲੀ, ਉਹ ਤਾਂ ਆਪ ਚੋਰ ਆ, ਉਹ ਕੋਠੀ 'ਚ ਵਸ ਗਈ। ਹੁਣ ਉਹ ਤੇ ਹੋਰ ਵੀ ਕੋਈ ਮੇਰਾ ਖਿਆਲ ਆ ਗੱਲਬਾਤ ਚੱਲਦੀ ਹੋਊ, ਬੂਟਿਆਂ ਵਾਟਿਆਂ ਦਾ ਰੌਲਾ ਪਿਆ ਹੋਇਆ। ਕੋਈ ਨਹੀਂ ਝਾਕਦਾ। 92 ਜਿਹੜੇ ਮੂਰਤੀਆਂ ਆ, ਇਹਨਾਂ ਨੂੰ ਸੁਰਤ ਹੀ ਨਹੀਂ ਵੀ ਆਪਦੇ ਇਹਨਾਂ ਨੂੰ ਆਉਂਦਾ। ਕੋਈ ਇਨਸਾਫ ਦੀ ਝਾਕ ਹੀ ਨਹੀਂ ਸਾਨੂੰ ਇਹਨਾਂ ਤੋਂ। ਅਸੀਂ ਆਪਦੇ ਜ਼ੋਰ ਨਾਲ ਇਨਸਾਫ ਲਵਾਂਗੇ, ਇਹਨਾਂ ਤੋਂ ਕੋਈ ਆਸ ਨਹੀਂ ਸਾਨੂੰ ਇਨਸਾਫ ਦੀ, ਨਾ ਪੁਲਿਸ ਤੋਂ, ਨਾ ਸਰਕਾਰ ਤੋਂ।
ਸਰ, ਇਸ ਧਰਨੇ ਬਾਰੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਜੀ?
ਉਹ ਤਾਂ ਬਸ ਅਸੀਂ ਓਨਾ ਚਿਰ ਨਹੀਂ ਉੱਠਦੇ ਜਿੰਨਾ ਇਨਸਾਫ ਲੈ ਕੇ ਉਹਨੂੰ ਸਜ਼ਾ ਦਵਾਵਾਂਗੇ। ਗੁਰਿੰਦਰ ਬੱਲ ਨੂੰ ਗ੍ਰਿਫਤਾਰ ਕਰਾਉਣਾ, ਜਿੰਨੀ ਬਣਦੀ ਸਜ਼ਾ ਉਹਨੂੰ ਦਵਾਉਣੀ ਆ। ਅਸੀਂ ਇਨਸਾਫ ਲੈਣਾ, ਜਿਹੜਾ ਸਾਡਾ ਮੁਆਵਜ਼ਾ ਉਹ ਸਾਰਾ ਗਰੀਬ ਪਰਿਵਾਰ ਨੂੰ ਅਸੀਂ ਇਹਨਾਂ ਦਵਾ ਕੇ ਓਨਾ ਚਿਰ ਅਸੀਂ ਪਿੱਛੇ ਨਹੀਂ ਕਰਦੇ, ਚਾਹੇ ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ।
ਧੰਨਵਾਦ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਜੀ ਆਪਣਾ?
ਇਕਬਾਲ ਸਿੰਘ, ਸੂਰਪੁਰ ਮਦਈ ਮੁਕੱਦਮਾ।
ਸਰ, ਜਿਹੜਾ ਅੱਜ ਧਰਨਾ ਐਤਵਾਰ ਦੀ ਐਤਵਾਰ ਤੁਸੀਂ ਲਾਉਣੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਇਹ ਧਰਨਾ ਐਤਵਾਰ ਦੀ ਐਤਵਾਰ ਨਹੀਂ, ਧਰਨਾ ਹਰ ਰੋਜ਼ ਹੀ ਹੁੰਦਾ ਵਾ। ਸਾਡੇ ਜਥੇਬੰਦੀਆਂ ਦੇ ਵੱਖ-ਵੱਖ ਨੁਮਾਇੰਦੇ ਹਰ ਰੋਜ਼ ਇੱਥੇ ਆਪਣੀ ਹਾਜ਼ਰੀ ਭਰਦੇ ਆ। ਐਤਵਾਰ ਨੂੰ ਸਾਰੇ ਸਾਥੀ ਆ ਜਿਹੜੇ ਉਹ ਇਕੱਠੇ ਹੋ ਕੇ ਆਉਂਦੇ ਆ ਔਰ ਖਾਸ ਕਰਕੇ ਸਾਡੇ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ ਸਾਥੀ ਜਿਹੜੇ ਉਹ ਐਤਵਾਰ ਨੂੰ ਆਉਂਦੇ ਆ। ਉਹਨਾਂ ਦੀ ਐਤਵਾਰ ਦੀ ਜਿਹੜੀ ਡਿਊਟੀ ਆ ਉਹ ਪ੍ਰਧਾਨ ਜੀ ਵੱਲੋਂ।
ਸਰ, ਅੱਜ ਇਸ ਧਰਨੇ ਨੂੰ ਲੱਗੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਅਸੀਂ ਇੱਥੇ 2.75 ਸਾਲ ਦੇ ਕਰੀਬ ਹੋਣ ਵਾਲੇ ਆ। 23 ਮਾਰਚ 2022 ਨੂੰ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ, ਕਿਉਂਕਿ ਵੀ ਸਾਡੇ ਦੋ ਪਰਿਵਾਰਾਂ ਦੇ ਉੱਤੇ ਐਸਐਚਓ ਗੁਰਿੰਦਰ ਬੱਲ, ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਉਹਨੇ ਅਤਿਆਚਾਰ ਕੀਤੇ। ਮੇਰੀ ਭੈਣ ਦੇ ਕਰੰਟ ਲਾਇਆ, ਮਾਤਾ ਤੇ ਤਸ਼ੱਦਦ ਕੀਤਾ, ਭਰਜਾਈ ਤੇ ਤਸ਼ੱਦਦ ਕੀਤਾ ਔਰ ਸਾਰੇ ਦੋਨਾਂ ਪਰਿਵਾਰਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ। ਫਿਰ ਇਹ ਸਾਰੇ ਕਾਸੇ ਨੂੰ ਲੁਕਾਉਣ ਵਾਸਤੇ ਝੂਠੇ ਮੁਕੱਦਮੇ ਦੇ ਵਿੱਚ ਫਸਾਤਾ। ਹੁਣ ਉਹਨਾਂ ਸਾਰਿਆਂ ਦੇ ਉੱਤੇ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਆ, ਡੀਐਸਪੀ ਗੁਰਿੰਦਰ ਬੱਲ ਆ, ਉਹਦੇ ਉੱਤੇ ਪਰਚਾ ਵੀ ਦਰਜ ਆ, ਪਰ ਅੱਜ ਤੱਕ ਨਾ ਕੋਈ ਗ੍ਰਿਫਤਾਰੀ ਹੋਈ ਆ ਤੇ ਨਾ ਹੀ ਉਹਨਾਂ ਦੇ ਖਿਲਾਫ ਕੋਈ ਅਗਲੀ ਕਾਨੂੰਨੀ ਕਾਰਵਾਈ ਹੋ ਰਹੀ ਆ। ਅਸੀਂ ਜਿਹੜੀਆਂ ਸਮਰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਲਗਾਤਾਰ ਇਨਸਾਫ ਲਈ, ਨਿਆਂ ਦੀ ਮੰਗ ਕਰਦੇ ਪਿਛਲੇ 3 ਸਾਲਾਂ ਤੋਂ, 2.75 ਸਾਲਾਂ ਤੋਂ ਬੈਠੇ ਆ, ਪਰ ਸਰਕਾਰਾਂ ਜਿਹੜੀਆਂ ਉਹ ਬਿਲਕੁਲ ਸੁਣਵਾਈ ਨਹੀਂ ਕਰ ਰਹੀਆਂ ਔਰ ਕੌਮੀ ਕਮਿਸ਼ਨ ਦੇ ਹੁਕਮਾਂ ਦੇ ਮੁਤਾਬਕ ਵੀ ਕੋਈ ਕਾਰਵਾਈ ਹੈ ਜਿਹੜੀ ਉਹ ਨਹੀਂ ਹੋ ਰਹੀ।
ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਆ ਵੀ ਕਾਨੂੰਨ ਦੇ ਮੁਤਾਬਕ, ਐਸਸੀ ਕਮਿਸ਼ਨ ਦੇ ਹੁਕਮਾਂ ਦੇ ਮੁਤਾਬਕ, ਪੜਤਾਲ ਰਿਪੋਰਟਾਂ ਦੇ ਮੁਤਾਬਕ ਨਿਆਂ ਦਿੱਤਾ ਜਾਵੇ ਪਰਿਵਾਰ ਨੂੰ ਤੇ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਧੰਨਵਾਦ ਜੀ।